ਫਗਵਾੜਾ ਸ਼ਹਿਰ ਅਤੇ ਆਸ-ਪਾਸ ਦੇ ਇਲਾਕੇ ਵਿੱਚ ਚੋਰਾਂ ਦੀਆਂ ਆਏ ਦਿਨ ਬਿਨਾਂ ਰੁਕੇ ਹੋ ਰਹੀਆਂ ਗਤੀਵਿਧੀਆਂ ਤੋਂ ਇਲਾਕੇ ਦੇ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ। ਆਏ ਦਿਨ ਬੇਖੌਫ ਚੋਰ ਬਿਨਾਂ ਕਿਸੇ ਦੇ ਡਰ ਤੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਹੁਣ ਤਾਜ਼ਾ ਮਾਮਲਾ ਫਗਵਾੜਾ ਦੇ ਨੇੜਲੇ ਪਿੰਡ ਰਿਹਾਣਾ ਜੱਟਾਂ ਵਿਖੇ ਬੇਖੌਫ ਚੋਰਾਂ ਵੱਲੋਂ ਰਿਹਾਣਾ ਇੰਟਰਪ੍ਰਾਈਜ਼ਸ ਨਾਮ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਤੇ ਦੁਕਾਨ ਅੰਦਰ ਪਿਆ ਲੱਖਾਂ ਰੁਪਇਆਂ ਦਾ ਸਮਾਨ ਲੈ ਕੇ ਬੇਖੌਫ ਚੋਰ ਫਰਾਰ ਹੋ ਗਏ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਮਾਲਕ ਨਰਿੰਦਰ ਕੁਮਾਰ ਨੇ ਦੱਸਿਆ ਕਿ ਉਸ ਦੀ ਰਿਹਾਣਾ ਜੱਟਾਂ ਮੇਨ ਅੱਡੇ ਵਿੱਚ ਰਿਹਾਣਾ ਇੰਟਰਪ੍ਰਾਈਜ਼ਸ ਤੋਂ ਨਾਮ ਤੋਂ ਦੁਕਾਨ ਹੈ। ਉਸਨੇ ਦੱਸਿਆ ਕਿ ਅੱਜ ਸਵੇਰ ਤਕਰੀਬਨ 5:30 ਵਜੇ ਉਸ ਨੂੰ ਉਸ ਦੇ ਰਿਸ਼ਤੇਦਾਰਾਂ ਨੇ ਫੋਨ ਕੀਤਾ ਕਿ ਉਸ ਦੀ ਦੁਕਾਨ ਦਾ ਸ਼ਟਰ ਖੁੱਲ੍ਹਿਆ ਹੋਇਆ ਹੈ ਤੇ ਉਸਨੇ ਜਦੋਂ ਮੌਕੇ ਤੇ ਆ ਕੇ ਦੇਖਿਆ ਤਾਂ ਦੁਕਾਨ ਦਾ ਸ਼ਟਰ ਚੱਕਿਆ ਹੋਇਆ ਸੀ ਤੇ ਦੁਕਾਨ ਅੰਦਰ ਪਿਆ ਇਨਵਰਟਰ ਬੈਟਰੀ, ਦੁਕਾਨ ਅੰਦਰ ਲੱਗੀਆਂ ਸਕਰੀਨਾਂ ਅਤੇ ਦੁਕਾਨ ਅੰਦਰ ਪਏ 30 ਤੋਂ 40 ਮੋਬਾਈਲ ਫੋਨ ਤੇ ਦੁਕਾਨ ਦੇ ਗੱਲੇ ਵਿੱਚ ਪਈ 4000 ਰੁਪਏ ਦੇ ਕਰੀਬ ਦੀ ਨਕਦੀ ਅਤੇ ਉਸਦੇ ਕ੍ਰੈਡਿਟ ਕਾਰਡ ਅਤੇ ਦੁਕਾਨ ਤੇ ਲੱਗੇ ਕੈਮਰਿਆਂ ਦਾ DVR ਵੀ ਬੇਖੌਫ ਚੋਰ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਦੇ ਦੱਸਣ ਮੁਤਾਬਕ ਇਸ ਚੋਰੀ ਦੀ ਘਟਨਾ ਨਾਲ ਉਸ ਦਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੋ ਗਿਆ ਹੈ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ SHO ਥਾਣਾ ਰਾਵਲਪਿੰਡੀ ਲਾਭ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਤੇ ਪੁੱਜੇ ਤੇ ਘਟਨਾ ਵਾਲੀ ਜਗ੍ਹਾ ਦਾ ਜਾਇਜ਼ਾ ਲੈਂਦੇ ਹੋਏ ਆਸ-ਪਾਸ ਲੱਗੇ CCTV ਕੈਮਰਿਆਂ ਦੀ ਮਦਦ ਨਾਲ ਚੋਰਾਂ ਦੀ ਭਾਲ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਨਰਿੰਦਰ ਕੁਮਾਰ ਹੈ ਜੀ।
ਹਾਂਜੀ ਨਰਿੰਦਰ ਕੁਮਾਰ ਭਾਈ, ਕਿਹੜੀ ਦੁਕਾਨ ਆ ਆਪਣੀ, ਕਾਹਦੀ ਦੁਕਾਨ ਆ?
ਮੇਰੀ ਦੁਕਾਨ ਇੱਥੇ ਵੈਸਟਰਨ ਯੂਨੀਅਨ ਨਾਲ ਆਧਾਰ ਕਾਰਡ, ਪੈਨ ਕਾਰਡ ਸੇਵਾ ਕੇਂਦਰ ਆ ਮੇਰੇ ਕੋਲ।
ਹਾਂਜੀ।
ਠੀਕ ਹੈ ਜੀ, ਤੇ ਹੋਰ ਮੇਰੇ ਕੋਲ ਨਾਲ ਮੋਬਾਈਲ ਦੀ ਅਸੈਸਰੀ ਵਗੈਰਾ।
ਇਹ ਸਰ ਕਿੱਥੇ ਆ ਦੁਕਾਨ ਆਪਣੀ?
ਇਹ ਹੈਗੀ ਰਿਹਾਣਾ ਜੱਟਾਂ ਜੀ, ਬਿਲਕੁਲ ਮੇਨ ਅੱਡੇ ਦੇ ਵਿੱਚ ਹੈਗੀ, cooperative bank opposite, cooperative bank ਆ।
ਹਾਂਜੀ। ਹਾਂਜੀ ਸਰ।
ਹਾਂਜੀ, ਤੇ ਇੱਥੇ ਰਾਤੀ ਚੋਰੀ ਹੋਈ ਆ ਜੀ ਤੇ ਅਰਾਊਂਡ ਅਬਾਊਟ 2.5 ਤੋਂ 3 ਲੱਖ ਦਾ ਨੁਕਸਾਨ ਹੋ ਗਿਆ। ਠੀਕ ਹੈ ਜੀ, ਵਿੱਚ ਇਨਵਰਟਰ, ਬੈਟਰਾ, ਦੋ ਪ੍ਰਿੰਟਰ, ਦੋ ਮੇਰੀਆਂ ਮੇਨ ਸਕਰੀਨਾਂ ਡੈਸਕਟਾਪ, ਉਸ ਤੋਂ ਬਾਅਦ 40 ਤੋਂ 50 ਮੋਬਾਈਲ ਹੈਗੇ ਆ।
ਕੋਈ
ਠੀਕ ਹੈ ਜੀ, ਵਿੱਚ ਸੈਕਿੰਡ ਹੈਂਡ ਕੁਛ ਮੋਬਾਈਲ ਸੀਗੇ। ਠੀਕ ਹੈ ਜੀ, ਉਸ ਤੋਂ ਬਾਅਦ ਅਸੈਸਰੀ ਵਗੈਰਾ ਤੇ ਗੱਲੇ ਦੇ ਵਿੱਚ ਕੈਸ਼ ਸੀਗਾ 3-4 ਹਜ਼ਾਰ ਰੁਪਈਆ, ਵਿੱਚ ਕ੍ਰੈਡਿਟ ਕਾਰਡ ਸੀਗੇ ਮੇਰੇ 7-8। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀਆਂ ਮਤਲਬ ਫਰੰਟ 'ਤੇ ਚੀਜ਼ਾਂ ਪਈਆਂ ਸੀ, ਕੁਛ ਇੱਥੇ ਅਸੈਸਰੀ ਸੀਗੀ ਜਿਹੜੀਆਂ ਸੀਗੀਆਂ ਉਹ ਲੈ ਗਏ ਆ, ਤੇ ਮਤਲਬ ਕੁਛ ਹਿਡਨ ਚੀਜ਼ਾਂ ਪਈਆਂ ਸੀ ਨੀਚੇ ਡਰਾਅ ਦੇ ਵਿੱਚ, ਉਹ ਰਹਿ ਗਈਆਂ। ਬਾਕੀ ਤਕਰੀਬਨ ਇੱਕ ਇਨਵਰਟਰ ਬੈਟਰਾ ਸੀਗਾ ਮੇਨ।
ਹੋ
ਮਤਲਬ ਕਾਫੀ ਟਾਈਮ ਰੋਕ ਕੇ ਚੋਰੀ ਕੀਤੀ ਗਈ ਆ, ਨਾ ਕਿ 2-4 ਮਿੰਟ ਦੀ।
ਅਤੇ ਆਪਾਂ ਨੂੰ ਕਿੱਦਾਂ ਇਤਲਾਹ ਮਿਲੀ ਹੈਗੀ?
ਕਿਉਂਕਿ ਅਸੀਂ ਸਵੇਰੇ ਸੁੱਤੇ ਪਏ ਸੀਗੇ ਜਦੋਂ ਮੈਨੂੰ 5:30 ਵਜੇ ਫੋਨ ਗਿਆ। ਸਾਡੇ ਗੁਆਂਢ ਦੇ ਵਿੱਚ ਹੀ ਸਾਡੇ ਰਿਸ਼ਤੇਦਾਰ ਆ, ਉਹਨਾਂ ਨੇ ਉੱਥੇ ਗੁਰਦੁਆਰਾ ਸਾਹਿਬ ਆਏ ਤੇ ਉਹਨਾਂ ਨੇ ਕਿਹਾ ਵੀ ਤੁਸੀਂ ਅੱਜ ਸਵੇਰੇ ਹੀ ਦੁਕਾਨ ਖੋਲ੍ਹੀ ਹੋਈ ਹੈ? ਮੈਂ ਕਿਹਾ ਨਹੀਂ। ਤੇ ਕਹਿੰਦੇ ਵੀ ਤੁਹਾਡਾ ਸ਼ਟਰ ਉੱਪਰ ਨੂੰ ਚੱਕਿਆ ਹੋਇਆ ਵਾ, ਵੀ ਅੰਦਰਲਾ ਵੀ ਅੰਦਰ ਪੱਖਾ ਵਗੈਰਾ ਚੱਲਦਾ ਪਿਆ, ਵੀ ਅਸੀਂ ਮਾੜਾ ਜਿਹਾ ਦੇਖ ਕੇ ਆਏ ਹਾਂ। ਤੇ ਉਹ ਤੋਂ ਬਾਅਦ ਫਿਰ ਮੈਂ ਉਸੇ ਵੇਲੇ ਯਕਦਮ ਮੋਟਰਸਾਈਕਲ ਲੈ ਕੇ ਇੱਥੇ ਪਹੁੰਚਿਆ ਤੇ ਆ ਕੇ ਦੇਖਿਆ ਤੇ ਮਤਲਬ ਵੀ ਲੋਕ ਤੋੜੇ ਹੋਏ ਆ ਦੋਨੇ ਤੇ ਉਸ ਤੋਂ ਬਾਅਦ ਅੰਦਰ ਆ ਕੇ ਦੇਖਿਆ ਤੇ ਸਾਰਾ ਸਮਾਨ ਮਤਲਬ।
ਸਰ, ਕੋਈ ਸੀਸੀਟੀ ਕੈਮਰੇ 'ਚ ਬੰਦਾ ਆਇਆ ਕੋਈ?
ਨਹੀਂ, ਸੀਸੀਟੀਵੀ ਸਾਹਮਣੇ ਫਰੰਟ ਤੇ ਇੱਕ ਕੈਮਰਾ ਹੈਗਾ ਦੁਕਾਨ ਤੇ ਸਾਹਮਣੇ, ਉਹ ਦੇਖਦੇ ਪਏ ਆ, ਪੁਲਿਸ ਵਾਲੇ ਆਏ ਹੋਏ ਆ, ਉਹ ਦੇਖ ਰਹੇ ਆ। ਬਾਕੀ ਇੱਕ ਬੈਂਕ ਦੇ ਮੂਹਰੇ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਹੋਇਆ। ਇੱਧਰ ਨਾਲ ਹੀ ਹੈਪੀ ਇੰਟਰਪ੍ਰਾਈਜ਼ ਆ, ਉੱਥੇ ਇੱਕ ਕੈਮਰਾ ਲੱਗਾ ਹੋਇਆ, ਉਹਨੂੰ ਵੀ ਡਾਊਨ ਕੀਤਾ ਗਿਆ। ਠੀਕ ਹੈ ਜੀ, ਉਸ ਤੋਂ ਬਾਅਦ ਇਹ ਚੋਰੀ ਕੀਤੀ ਗਈ।
ਸਰ, ਇਹ ਪੁਲਿਸ ਕੰਪਲੇਂਟ ਕੀਤੀ ਤੁਸੀਂ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਮੈਂ ਮੌਕੇ ਤੇ ਆ ਕੇ 100 ਨੰਬਰ ਤੇ ਕਾਲ ਕਰਕੇ ਤੇ ਪੁਲਿਸ ਨੂੰ ਸੱਦਿਆ ਤੇ ਆ ਸਾਹਿਬ ਆਏ।
ਪੁਲਿਸ ਆਈ ਹੈ ਮੌਕੇ 'ਤੇ?
ਹਾਂਜੀ, ਮੌਕੇ ਤੇ ਪੁਲਿਸ ਪਹੁੰਚੀ ਹੋਈ ਆ ਤੇ ਉਹਨਾਂ ਨੇ ਲਿਖਿਆ ਹੈਗਾ ਕੀ ਕੀ ਇੱਥੋਂ ਮਤਲਬ ਵੀ ਚੋਰੀ ਹੋਇਆ ਵਾ।
ਟੋਟਲ ਅਮਾਊਂਟ ਕਿੰਨੀ ਕੁ ਆਪਣਾ ਲਗਭਗ ਨੁਕਸਾਨ ਕਰ ਗਿਆ?
ਮੇਰੇ ਹਿਸਾਬ ਨਾਲ ਮੋਟਾ ਮੋਟਾ 2.5 ਤੋਂ 3 ਲੱਖ ਰੁਪਏ ਦਾ ਨੁਕਸਾਨ ਹੈਗਾ ਜੀ।
ਅਤੇ ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਪ੍ਰਸ਼ਾਸਨ ਤੋਂ ਮੰਗ ਇਹੀ ਆ ਜੀ, ਪਿਛਲੇ ਮੇਰੇ ਹਿਸਾਬ ਨਾਲ ਆਹ ਮਹੀਨੇ ਡੇਢ ਮਹੀਨੇ ਦੇ ਵਿੱਚ 5 ਤੋਂ 7 ਚੋਰੀਆਂ ਮੇਨ ਅੱਡੇ ਦੇ ਵਿੱਚ ਹੋ ਚੁੱਕੀਆਂ। ਇੱਥੇ ਨਾਲ ਹੀ ਥੋੜ੍ਹੇ ਦਿਨ ਪਹਿਲਾਂ ਗੱਡੀ ਦੇ ਟਾਇਰ ਲਾਏ ਗਏ ਆ, ਤਿੰਨ ਚਾਰ ਦੁਕਾਨਾਂ ਪਹਿਲਾਂ ਲੁੱਟੀਆਂ ਗਈਆਂ ਸ਼ਟਰ ਚੱਕ ਕੇ। ਉਸ ਤੋਂ ਬਾਅਦ ਵੀ ਅੱਜ ਸਾਡੀ ਦੁਕਾਨ ਹੋਈ ਆ, ਕੱਲ੍ਹ ਨੂੰ ਹੋ ਸਕਦਾ ਕਿਸੇ ਹੋਰ ਦੀ ਵਾਰੀ ਹੋਵੇ। ਇਸ ਤੋਂ ਪਹਿਲਾਂ ਕਿ ਪ੍ਰਸ਼ਾਸਨ ਇਸ ਤੇ ਐਕਸ਼ਨ ਲਵੇ ਕਿ ਜ਼ਿਆਦਾ ਤੋਂ ਜ਼ਿਆਦਾ ਕਿਸੇ ਦਾ ਨੁਕਸਾਨ ਨਾ ਹੋ ਸਕੇ।
ਸਰ, ਆਪਾਂ ਕਿੱਥੇ ਦੇ ਰਹਿਣ ਵਾਲੇ ਹਾਂ?
ਮੇਰਾ ਪਿੰਡ ਰਿਹਾਣਾ ਜੱਟਾਂ ਹੀ ਆ ਜੀ, ਇੱਥੇ ਹੀ ਰਹਿਣ ਵਾਲਾ ਮੈਂ ਰਿਹਾਣਾ ਜੱਟਾਂ ਦਾ।
ਤੁਹਾਡੇ ਫਾਦਰ ਦਾ ਨਾਮ ਵਗੈਰਾ ਹੈ ਕੁਛ?
ਮੇਰਾ ਫਾਦਰ ਨੇਮ ਹਰਮੇਸ਼ ਲਾਲ ਆ ਜੀ ਤੇ ਰਿਹਾਣਾ ਜੱਟਾਂ ਦੇ ਅਸੀਂ ਵਸਨੀਕ ਹਾਂ।
ਸਰ, ਕੀ ਮਾਮਲਾ ਕੀ ਜਿਹੜਾ ਅੱਜ ਰਿਹਾਣੇ ਜੱਟਾਂ ਪਹੁੰਚੇ ਹੋ?
ਮੈਂ ਇਸੇ ਸੁਰਿੰਦਰ ਕੁਮਾਰ, ਨਾਲ ਸਾਡੇ ਐਸਐਸਓ ਸਾਹਿਬ ਵੀ ਆਏ ਆ। ਤੇ ਹਰਿਆਣਾ ਇੰਟਰਪ੍ਰਾਈਜ਼ ਹੈਗੀ ਆ ਸ਼ੋਪ ਇਹਨਾਂ ਦੀ। ਇੱਥੇ ਰਾਤ ਕੋਈ 24-25 ਦਰਮਿਆਨੀ ਰਾਤ ਨੂੰ ਚੋਰੀ ਹੋਈ ਆ। ਸਾਨੂੰ ਇਤਲਾਹ ਮਿਲੀ, ਤੁਰੰਤ ਮੌਕੇ 'ਤੇ ਪਹੁੰਚ ਗਏ ਆ। ਜੋ ਇਹ ਬਿਆਨ ਦੇਣਗੇ, ਉਹਨਾਂ ਦੇ ਚੋਰਾਂ ਖਿਲਾਫ ਕਾਰਵਾਈ ਕੀਤੀ ਜਾਊ।
ਕੋਈ ਸਰ ਸੀਸੀਟੀ ਕੈਮਰੇ 'ਚ ਬੰਦੇ ਆਏ ਹੋਣ ਜਾਂ ਕੋਈ ਭਾਲ ਕੀਤੀ ਜੀ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਜੀ ਹਜੇ, ਜੇ ਕੋਈ ਆਈ ਨੂੰ ਮਿਲਿਆ ਤਾਂ ਉਹ ਕਾਰਵਾਈ ਕੀਤੀ ਜਾਊਗੀ।